ਮਾਨਸਰ ਅਸੀਂ ਐਲਾਨ ਕੀਤਾ ਕਿ 1 ਜੂਨ ਤੋਂ ਬਾਅਦ ਮਜੀਠੀਆਂ ਦੀ ਕੋਈ ਤਕੇਸ਼ ਨਹੀਂ ਇਹ ਹਲਕੇ ਬਤਨੀ ਹੋਰ ਜਾਗੇ ਬਗਾਜਾ ਬਸਦੀ ਹੋਦਰ ਉਹ ਸਬਾ ਬੀਤ ਗਿਆ ਹੋੜ ਆ ਗਿਆ ਅਸਲੀ ਬੰਦੇ ਹੁਣ ਕੋਈ ਤਕੇਸ਼ ਨਹੀਂ ਮਜੀਠੀਆਂ ਰਵਤਨੀ ਹੋਰ ਜਾਗੇ ਮਜੀਠੀਆਂ ਦਾ ਵਿਕਾਸ ਕਰਨਾ ਮਾਨ ਸਾਹਿਬ ਤੁਹਾਡੇ ਕੋ ਪੈਸੇ ਲੈ ਕੇ ਮਜੀਠਾ ਬਦਲਣਾ ਇਹਦਾ ਲੋਕਾਂ ਦੇ ਇਥੇ ਬਹੁਤ ਲੋਕਾਂ ਦੇ ਉੱਤੇ ਝੂਠੇ ਬਲਚੇ ਕਰਾਇਆ ਇਹ ਸਭ ਚੀਜ਼ਾਂ ਹੁਣ ਬੰਦ ਹੋੜ ਗਿਆ ਸੁਬ ਜਿੱਠਿਆ ਹੋ ਤਗੜਿਆ ਹੋ ਆਲ ਕਾਪਾ ਬਾਜੀ ਲਾ ਦੇਣੀ ਆ ਮਾਨ ਸਾਹਿਬ ਦਾ ਓ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ ਐ ਇਦ ਕੀ ਦਾ ਬਦਲ ਲੋ ਫਿਰ ਹਾਈ ਸਮਝਾ ਕਿਕਲੀ ਕਲੀਰ ਦੀ ਬੁਰੀ ਹਾਲਤ ਮਜੀਠੀਏ ਤੇ ਸੁਖਵੀਰ ਦੀ ਸਮਝ ਕੋ ਜਾਵੇ ਨਾ ਬੋਟ ਕੋਈ ਥਿਆਵੇ ਨਾ ਓ ਮੱਖੀ ਉੱਡੇ ਨਾ ਪਿੰਡੇ ਤੋਂ ਓ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਓ ਸਾਡੀ ਜ਼ਿੰਦਗੀ ਦਾ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੂਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀਏ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਹੈ ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ ਉਹਨੂੰ ਬਾਹਰ ਕਿਵੇਂ ਕੱਢੀਏ ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਅਸੀਂ ਮੌਜੂਦ ਬਹੁਤ ਲੁੱਟੀ ਐ ਕੁੱਗੀ ਛਿੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ ਲੈ 4 ਤਰੀਕ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਛੁੱਟੀ ਐ ਬੋਲੇ ਸੋਨਿਹਾਰ ਮਾਨ ਸਾਹਿਬ ਪੰਜਾਬ ਦੇ ਲੋਕ ਵਧੀਏ ਮੁਖਵੰਤ ਹੀ ਅਸਲ ਸਾਡੇ ਦਰਮਿਆਨ ਦੇ ਮਜੀਠੇ ਦੀ ਤਸਦੀ ਦੇ ਉੱਤੇ ਮਜੀਠਾ ਮਾਨ ਸਾਹਿਬ ਦੇਸ਼ ਭਗਤਾਂ ਦਾ ਸ਼ਹਿਦ ਸੀਗਾ ਦੇਸ਼ ਭਗਤਾਂ ਦਾ ਪਿੰਡ ਸੀਗਾ ਪਾਤ ਕੋਈ ਲੋਕਾਂ ਦੇ ਇਹਨਾਂ ਨੂੰ ਬਦਨਾਮ ਕਰਤਾ ਅਸੀਂ ਐਕਾ ਤੁਹਾਨੂੰ ਯਕੀਨ ਦਿਵਾਉਂਦੇ ਆ ਕਿ ਮਜੀਠੇ ਦੇ ਲੋਕਾਂ ਨੇ ਵੀ ਇਹ ਤੈਅ ਕਰ ਲਿਆ ਕਿ ਅੰਬਸਰ ਦੀ ਲੋਕ ਸਭਾ ਸੀਟ ਜਿਹੜੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਜਿਤਾਵਾਂਗੇ ਉਹਦੇ ਸੀਟ ਜਿਤਾ ਕੇ ਤੁਹਾਡੀ ਝੋਲੀ ਦੇ ਵਿੱਚ ਪਾਵਾਂਗੇ ਮਾਨ ਸਾਹਿਬ ਅੱਥੇ ਸਾਡੇ ਹਲਕਾ ਚਾਹ ਜੱਗਾ ਜੀ ਆ ਜਗਵਿੰਦਰਪਾਲ ਜੱਗਾ ਜੀ ਸਾਰੇ ਬੜੀ ਟੀਮ ਵਰਕ ਲੱਗੀ ਆ ਤਲਬੀਲ ਖੇਲ ਜੀ ਲੱਗੇ ਆ ਸਾਡੇ ਬਲਾਕ ਪ੍ਰਧਾਨ ਲੱਗੇ ਵਜੀਠੇ ਜੱਗਾ ਜੀ ਦੀ ਗਵਾਈ ਦੇ ਵਿੱਚ ਸਾਡੀ ਸਾਡੀ ਟੀਮ ਵਜੀਠੇ ਦੇ ਵਿੱਚ ਲੱਗੀ ਆ ਔਰ ਸਾਡੀ ਸਾਡੀ ਟੀਮ ਜਿਹੜੀ ਵਜੀਠਾ ਜਿੱਤ ਕੇ ਦਊਗੀ ਇਹ ਸੀਟ ਜਿੱਤ ਕੇ ਤੁਹਾਡੀ ਚੋਹੀ ਪਾਵਾਂਗੇ ਔਰ ਮਾਨ ਸਾਹਿਬ ਅਸੀਂ ਐਲਾਨ ਕੀਤਾ ਕਿ 1 ਜੂਨ ਤੋਂ ਬਾਅਦ ਮਜੀਠੀਆਂ ਦੀ ਕੋਈ ਤਕੇਸ਼ ਨਹੀਂ ਇਹ ਹੌਕੇ ਵਾਲੇ ਤੀਰ ਹੋਰ ਜਾਗੇ ਬਾਰੇ ਜੋ ਬਲਦੀ ਹੋਦੋਂ ਉਹ ਸਭਾ ਬੀਤ ਗਿਆ ਹੋੜ ਆ ਗਿਆ ਅਸਲੀ ਬੰਦੇ ਹੁਣ ਕੋਈ ਤਕੇ ਛਾਈ ਮਜੀਠੇ ਰਹਿਣੇ ਤੀਰ ਹੋਰ ਜਾਗੇ ਮਜੀਠੇ ਦਾ ਵਿਕਾਸ ਕਰਨਾ ਮਾਨ ਸਾਹਿਬ ਤੁਹਾਡੇ ਕੋ ਪੈਸੇ ਲੈ ਕੇ ਮਜੀਠਾ ਬਦਲਣਾ ਇਹਦਾ ਲੋਕਾਂ ਦੇ ਇਥੇ ਬਹੁਤ ਲੋਕਾਂ ਦੇ ਉੱਤੇ ਝੂਠੇ ਬਲਤੇ ਕਰਾਏ ਇਹ ਸਭ ਚੀਜ਼ਾਂ ਹੁਣ ਬੰਦ ਹੋੜ ਗਿਆ ਸੋ ਮਜੀਠੇ ਆ ਗਿਆ ਤਗੜੇ ਹੋ ਜੋ ਅਲਕਾ ਪਪਾਜੀ ਲਾ ਦੇਣੀ ਆ ਮਾਨ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਜਗਾ ਦੀ ਦਾ ਤਲਵੀਰ ਦਾ ਸਾਡੇ ਸਾਰੇ ਹਲਕਾ ਅੰਜਾਨ ਸਾਡੇ ਬਲਾਕ ਅੰਜਾਨ ਜਿਹੜੇ ਆ ਸਾਡੇ ਪਾਰਟੀਆਂ ਦੇ ਬਲੰਟੀਆਂ ਸਰ ਦਾ ਬਹੁਤ ਬਹੁਤ ਧੰਨਵਾਦ ਅਗਰ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਧੰਨਵਾਦ ਇਨਕਲਾਬ ਜਿੰਦਾਬਾਦ ਬੋਲੇ ਦੋਨਿਆਂ